ਨਮਸਤੇ, ਸਤਿ ਸ੍ਰੀ ਅਕਾਲ ਤੁਹਾਡੇ ਸਾਰਿਆਂ ਦਾ ਸਾਡੇ ਪੰਜਾਬੀ ਚੈਨਲ ਮੇਰੇ ਪੰਜਾਬੀ ਤਾਰੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਲ 2024 vrishchik rashi ਯਾਨੀ ਸਕੋਰਪੀਓ ਵਾਸਤੇ ਕਿਵੇਂ ਦਾ ਰਹੇਗਾ, ਤੇ ਉਹਨਾਂ ਦੇ ਬਾਰੇ ਆਪਾਂ ਸਾਰੇ ਖੇਤਰ ਦੀ ਗੱਲ ਕਰਾਂਗੇ। ਜਿਵੇਂ ਤੁਹਾਡਾ ਪਿਆਰ ਦਾ ਖੇਤਰ ਹੋ ਗਿਆ, ਪੜ੍ਹਾਈ ਦਾ ਹੋ ਗਿਆ, ਕੈਰੀਅਰ ਦਾ ਹੋ ਗਿਆ, ਧਨ ਦਾ ਹੋ ਗਿਆ, ਸਾਰੇ ਖੇਤਰਾਂ ਬਾਰੇ ਆਪਾਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਪੂਰੇ ਸਾਲ ਦੀ 2024 ਦੀ। ਤੇ ਆਪਾਂ ਨੀਚੇ ਸਕਰੀਨ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਤੁਹਾਡਾ ਅਲੱਗ-ਅਲੱਗ ਕਰਕੇ ਵੀ ਤੇ ਤੁਹਾਨੂੰ ਕੱਟ ਆਊਟ ਮਿਲਣਗੇ, ਤਾਂ ਕਿ ਅਗਰ ਤੁਸੀਂ ਆਪਣਾ ਸਪੈਸੀਫਾਈ ਜਿਵੇਂ ਤੁਸੀਂ ਆਪਣਾ ਖਾਲੀ ਕੈਰੀਅਰ ਦਾ ਦੇਖਣਾ ਚਾਹੁੰਦੇ ਹੋ ਤਾਂ ਉਹਦੇ 'ਤੇ ਕਲਿੱਕ ਕਰਕੇ ਕੈਰੀਅਰ ਦਾ ਵਰਜਨ ਦੇਖ ਸਕਦੇ ਹੋ। ਪੜ੍ਹਾਈ ਵਾਲੇ ਬੱਚੇ ਪੜ੍ਹਾਈ ਦਾ ਦੇਖ ਸਕਦੇ ਨੇ, ਜਿਹਨਾਂ ਨੂੰ ਪਿਆਰ ਵਾਸਤੇ ਆਪਣਾ ਜਾਣਨਾ 2024 ਉਹ ਪਿਆਰ ਵਾਸਤੇ ਦੇ, ਇੱਦਾਂ ਕਰਕੇ ਸਾਰੇ ਆਪਾਂ ਸੈਕਸ਼ਨ ਡਿਵਾਈਡ ਕਰਕੇ ਤੁਹਾਨੂੰ ਨੀਚੇ ਦੇ ਦੇਵਾਂਗੇ ਤਾਂ ਕਿ ਤੁਹਾਨੂੰ ਦੇਖਣ ਲਈ ਆਸਾਨੀ ਹੋਵੇ ਤੇ ਤੁਸੀਂ ਪੂਰਾ ਵੀਡੀਓ ਨਾ ਦੇਖੋ, ਜਿੰਨੀ ਕੁ ਲੋੜ ਹੈ ਤੁਹਾਨੂੰ ਉਹ ਦੇਖ ਸਕਦੇ ਹੋ। ਆਪਾਂ ਹੁਣ ਸ਼ੁਰੂ ਕਰਦੇ ਹਾਂ ਜੀ ਤੁਹਾਡਾ ਜਿਹੜਾ rashifal ਹੈ ਸਕੋਰਪੀਓ ਦੇ ਵਾਸਤੇ ਕਿਵੇਂ ਦਾ ਰਹੇਗਾ। ਤਾਂ ਗੱਲ ਕਰਦੇ ਹਾਂ ਸਕੋਰਪੀਓ ਰਾਸ਼ੀ ਦੇ ਪਿਆਰ ਦੀ ਕੁੰਡਲੀ ਬਾਰੇ ਕਿ ਇਹ ਸਾਲ ਪਿਆਰ ਵਾਸਤੇ ਕਿਵੇਂ ਦਾ ਰਹੇਗਾ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਡੀ ਰਿਕੁਐਸਟ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਹੱਲਾਸ਼ੇਰੀ ਦੇਣ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਮਾਰ ਦਿਓ ਤੇ ਨੀਚੇ ਕਮੈਂਟ ਵੀ ਲਿਖ ਦਿਓ ਤਾਂ ਜੋ ਸਾਡੇ ਚੈਨਲ ਨੂੰ ਹੱਲਾਸ਼ੇਰੀ ਮਿਲੇ ਤਾਂ ਆਪਾਂ ਹੋਰ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਮੇਂ ਦੀ ਖਰਾਬੀ ਹੋਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ। ਤਾਂ ਪਿਆਰ ਦੇ ਬਾਰੇ ਗੱਲ ਕਰਦੇ ਹਾਂ ਪਹਿਲਾਂ। ਸਾਲ ਦੀ ਸ਼ੁਰੂਆਤ ਬਹੁਤ ਹੀ ਅਨੁਕੂਲ ਰਹੇਗੀ। ਸਾਲ ਦੇ ਸ਼ੁਰੂ ਵਿੱਚ ਬੁੱਧ ਅਤੇ ਸ਼ੁੱਕਰ ਤੁਹਾਡੇ ਪਹਿਲੇ ਘਰ ਵਿੱਚ ਹੋਣਗੇ ਅਤੇ ਪੰਜਵੇਂ ਘਰ ਵਿੱਚ ਰਾਹੂ ਮਹਾਰਾਜ ਦੀ ਮੌਜੂਦਗੀ ਤੁਹਾਨੂੰ ਪਿਆਰ ਵਿੱਚ ਕੁਝ ਵੀ ਕਰਨ ਲਈ ਤਿਆਰ ਕਰੇਗੀ। ਤੁਸੀਂ ਪਿਆਰ ਵਿੱਚ ਸੁਤੰਤਰ ਮਹਿਸੂਸ ਕਰੋਗੇ ਅਤੇ ਆਪਣੇ ਪਿਆਰੇ ਲਈ ਕੁਝ ਵੀ ਕਰਨਾ ਚਾਹੋਗੇ। ਤੁਹਾਡੀ ਵੱਡੀਆਂ ਵੱਡੀਆਂ ਗੱਲਾਂ ਕਰੋਗੇ, ਪਰ ਉਹਨਾਂ ਵੱਡੀਆਂ ਵੱਡੀਆਂ ਗੱਲਾਂ ਨੂੰ ਪੂਰਾ ਕਰਨ ਲਈ ਤੁਹਾਡੇ ਲਈ ਚੁਣੌਤੀਪੂਰਨ ਹੋਵੇਗਾ, ਨਹੀਂ ਤਾਂ ਤੁਹਾਡੇ ਚਹੇਤੇ ਤੁਹਾਡੇ ਨਾਲ ਨਾਰਾਜ਼ ਹੋ ਸਕਦੇ ਆ। ਹਾਲਾਂਕਿ ਤੁਹਾਡੇ ਵਿਚਕਾਰ ਇੱਕ ਸੁਰਤਾ ਬਹੁਤ ਵਧੀਆ ਰਹੇਗੀ। ਤੁਹਾਡਾ ਪਿਆਰ ਵੀ ਜਿਹੜਾ ਪਿਆਰ ਦਾ ਜਿਹੜਾ ਕਿਆ ਜੀਵਨ ਹੈ ਉਹ ਵੀ ਵਧੀਆ ਚੱਲੇਗਾ ਤੁਹਾਡੇ ਦੋਨਾਂ ਵਿੱਚ। ਰੋਮਾਂਸ ਦੇ ਵੀ ਚੰਗੇ ਮੌਕੇ ਮਿਲਣਗੇ ਤੁਹਾਨੂੰ। ਇਸ ਸਾਲ ਦੇ ਦੌਰਾਨ ਜਦੋਂ ਮੰਗਲ 23 ਅਪ੍ਰੈਲ ਤੋਂ ਲੈ ਕੇ ਜਿਹੜਾ ਕਿ ਜਾ ਚੁੱਕਾ ਹੈ 1 ਜੂਨ ਦੇ ਵਿਚਕਾਰ ਤੁਹਾਡੇ ਪੰਜਵੇਂ ਘਰ ਵਿੱਚ ਰਾਹੂ ਅਤੇ ਉੱਤੇ ਸੰਕਰਮਣ ਕਰਦਾ ਹੈ।
ਤਾਂ ਉਹ ਸਮਾਂ ਤੁਹਾਡੇ ਲਈ ਚੰਗਾ ਨਹੀਂ ਉਹ ਰਹੇਗਾ। ਇਸ ਸਮੇਂ ਦੌਰਾਨ ਤੁਹਾਡੇ ਪਿਆਰ ਨੂੰ ਸਰੀਰਕ ਸਮੱਸਿਆਵਾਂ ਅਤੇ ਮਾਨਸਿਕ ਤਣਾਅ, ਟੈਨਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ ਸਮੇਂ ਵਿੱਚ ਉਹਨਾਂ ਦੀ ਮਦਦ ਕਰੋ ਅਤੇ ਬੇਲੋੜੇ ਵਿਵਾਦਾਂ ਤੋਂ ਦੂਰੀ ਬਣਾ ਕੇ ਰੱਖੋ, ਨਹੀਂ ਤਾਂ ਇਹ ਤੁਹਾਡੇ ਰਿਸ਼ਤੇਦਾਰਾਂ ਲਈ ਰਿਸ਼ਤੇ ਲਈ ਨੁਕਸਾਨਦਾਇਕ ਸਥਿਤੀ ਬਣਾ ਸਕਦਾ ਹੈ। ਇਸ ਤੋਂ ਬਾਅਦ ਦਾ ਸਮਾਂ ਕਾਫੀ ਹੱਦ ਤੱਕ ਅਨੁਕੂਲ ਰਹਿਣ ਦੀ ਜਿਹੜੀ ਹੈ ਸੰਭਾਵਨਾ ਹੈ। ਮਾਰਚ ਦਾ ਮਹੀਨਾ ਅਤੇ ਫਿਰ ਅਗਸਤ ਤੋਂ ਸਤੰਬਰ ਤੱਕ ਦਾ ਮਹੀਨਾ ਰਿਸ਼ਤਿਆਂ ਵਿੱਚ ਪਿਆਰ ਵਧਾਉਣ ਦਾ ਕੰਮ ਕਰੇਗਾ ਅਤੇ ਤੁਸੀਂ ਇੱਕ ਦੂਜੇ ਦੇ ਪਿਆਰ ਵਿੱਚ ਨਜ਼ਰ ਆਓਗੇ। ਜੇਕਰ ਤੁਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ ਤਾਂ ਮਈ ਦਾ ਜਿਹੜਾ ਮਹੀਨਾ ਸ਼ੁਰੂ ਹੋਇਆ ਸੀ 1 ਤਰੀਕ ਤੋਂ ਦੇਵ ਗੁਰੂ ਜੋ ਤੁਹਾਡੇ ਪੰਜਵੇਂ ਘਰ ਦੇ ਮਾਲਕ ਹਨ ਤੁਹਾਡੇ ਸੱਤਵੇਂ 'ਚ ਆ ਜਾਣਗੇ। ਤਾਂ ਸਾਲ ਦੇ ਦੂਜੇ ਅੱਧ ਵਿੱਚ ਤੁਸੀਂ ਕਿਸੇ ਨਾਲ ਜਾਂ ਆਪਣੇ ਜਿਹਨਾਂ ਨਾਲ ਚਾਹੁੰਦੇ ਹੋ ਉਹਨਾਂ ਨਾਲ ਵਿਆਹ ਕਰ ਸਕਦੇ ਹੋ ਤੁਹਾਡੀ ਪਸੰਦ ਦੇ ਨਾਲ। ਇਹ ਤਾਂ ਸੀਗਾ ਪਿਆਰ ਦਾ rashifal. ਹੁਣ ਆਪਾਂ ਗੱਲ ਕਰਦੇ ਹਾਂ ਕੈਰੀਅਰ ਦੀ, ਸਕੋਰਪੀਓ ਰਾਸ਼ੀ। ਤਾਂ ਕੈਰੀਅਰ ਵਾਸਤੇ, ਕੈਰੀਅਰ ਦੇ ਨਜ਼ਰੀਏ ਤੋਂ ਦੇਖੀਏ ਕਿ ਇਹ ਸਪਸ਼ਟ ਹੈ ਕਿ ਤੁਹਾਡੇ ਸਾਲ ਜਿਹੜਾ ਇਹ ਬਰਾਬਰ ਮਿਹਨਤ ਕਰਨੀ ਪੈਣੀ ਤੁਹਾਨੂੰ। ਤੁਹਾਡੇ ਕੈਰੀਅਰ 'ਚ ਸਥਿਰਤਾ ਰਹੇਗੀ। ਤੁਸੀਂ ਜਿਸ ਨੌਕਰੀ 'ਤੇ ਲੱਗੇ ਹੋ ਉਸ ਵਿੱਚ ਹੀ ਰਹਿਣਾ ਚਾਹੋਗੇ ਅਤੇ ਤੁਹਾਨੂੰ ਇਸ ਦਾ ਲਾਭ ਵੀ ਮਿਲਦਾ ਰਹੇਗਾ। ਹਾਲਾਂਕਿ ਸਮੇਂ-ਸਮੇਂ 'ਤੇ ਗ੍ਰਹਿਾਂ ਦੀਆਂ ਸਥਿਤੀਆਂ ਤੁਹਾਨੂੰ ਨੌਕਰੀ ਬਦਲਣ ਲਈ ਪ੍ਰੇਰਿਤ ਕਰਨਗੀਆਂ, ਜਿਸ ਨੂੰ ਤੁਸੀਂ ਮੌਕਾ ਦੇਖ ਕੇ ਬਦਲ ਸਕਦੇ ਹੋ। ਪਰ ਸ਼ਨੀ ਮਹਾਰਾਜ ਸਾਲ ਭਰ ਚੌਥੇ ਘਰ ਵਿੱਚ ਰਹਿਣਗੇ ਅਤੇ ਤੁਹਾਡੇ ਛੇਵੇਂ ਅਤੇ 10ਵੇਂ ਘਰ ਦਾ ਰੂਪ ਰੱਖਣਗੇ, ਨਜ਼ਰ ਰੱਖਣਗੇ ਉਹਨਾਂ 'ਤੇ, ਜਿਸ ਕਾਰਨ ਤੁਸੀਂ ਆਪਣੀ ਨੌਕਰੀ ਵਿੱਚ ਸਥਿਰਤਾ ਮਹਿਸੂਸ ਕਰੋਗੇ ਅਤੇ ਆਪਣੀ ਨੌਕਰੀ ਵਿੱਚ ਫਸੇ ਰਹੋਗੇ। ਇਸ ਸਾਲ ਸੱਤਵੇਂ ਘਰ ਵਿੱਚ ਜਾ ਰਿਹਾ ਜੁਪੀਟਰ ਵੀ ਤੁਹਾਡੇ ਲਈ ਅਨੁਕੂਲ ਨਤੀਜੇ ਲੈ ਆਏਗਾ। ਨੌਕਰੀ ਵਿੱਚ ਤਬਦੀਲੀ ਤੋਂ ਬਾਅਦ ਇਹ ਸਮਾਂ ਤੁਹਾਨੂੰ ਚੰਗੀ ਸਫਲਤਾ ਪ੍ਰਦਾਨ ਕਰਦਾ ਹੈ ਅਤੇ ਤੁਹਾਨੂੰ ਅਗਸਤ ਤੋਂ ਕਾਰੋਬਾਰ ਅਤੇ ਅਕਤੂਬਰ ਦਰਮਿਆਨ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ। ਸ਼ਨੀ ਮਹਾਰਾਜ ਦੀ ਕਿਰਪਾ ਨਾਲ ਨੌਕਰੀ ਵਿੱਚ ਤੁਹਾਡੇ ਸਾਰੇ ਵਿਰੋਧੀ ਹਾਰ ਜਾਣਗੇ ਅਤੇ ਤੁਸੀਂ ਮੁਸੀਬਤ ਸਥਿਤੀ ਵਿੱਚ ਰਹੋਗੇ। ਤੁਹਾਨੂੰ ਅਪ੍ਰੈਲ ਤੋਂ ਜਿਹੜਾ ਸਮਾਂ ਸੀਗਾ ਸੂਰਜ ਦੇਵਤਾ ਦਾ, ਉਹ ਤੁਹਾਡੇ ਛੇਵੇਂ ਘਰ ਵਿੱਚ ਨਜ਼ਰ ਰੱਖਦਾ ਸੀ।
ਉਹ ਸਮਾਂ ਨੌਕਰੀ ਵਿੱਚ ਵੱਡਾ ਅਹੁਦਾ ਮਿਲਣ ਦਾ ਸੰਕੇਤ ਦਿੰਦਾ ਸੀ। ਅਗਰ ਤੁਸੀਂ ਮੌਕੇ ਦਾ ਫਾਇਦਾ ਚੱਕ ਲਿਆ ਤਾਂ ਬਹੁਤ ਵਧੀਆ ਗੱਲ ਹੈ। ਇਸ ਦੌਰਾਨ ਅਗਰ ਸਰਕਾਰੀ ਨੌਕਰੀ ਮਿਲਣ ਦੀ ਵੀ ਸੰਭਾਵਨਾ ਸੀ। ਇਸ ਤੋਂ ਬਾਅਦ ਹੁਣ ਅਗਸਤ ਵਿੱਚ ਚੰਗੇ ਨਤੀਜੇ ਮਿਲਣ ਦੀ ਜਿਹੜੀ ਸੰਭਾਵਨਾ, ਜਿਨ੍ਹਾਂ ਨੇ ਅਪ੍ਰੈਲ 'ਚ ਫਾਇਦਾ ਨਹੀਂ ਚੱਕਿਆ ਉਹ ਮੇਰੇ ਭੈਣ ਵੀਰ ਹੁਣ ਉਦੋਂ ਚੱਕ ਸਕਦੇ ਨੇ ਫਾਇਦਾ। ਸਕੋਰਪੀਓ ਰਾਸ਼ੀ ਦੀ ਗੱਲ ਕਰੀਏ ਸਿੱਖਿਆ ਦੀ, ਪੜ੍ਹਾਈ ਲਿਖਾਈ ਦੀ, ਤਾਂ ਪੜ੍ਹਾਈ ਲਿਖਾਈ ਲਈ ਇਹ ਸਮਾਂ ਕਿਵੇਂ ਦਾ ਰਹੇਗਾ? ਇਹ ਸਾਲ ਵਿਦਿਆਰਥੀਆਂ ਲਈ ਮਿਲਿਆ ਜੁਲਿਆ ਰਹਿਣ ਦਾ ਨਾ ਰਹੇਗਾ। ਰਾਹੂ ਮਹਾਰਾਜ ਜਿਹੜੇ ਆ ਸਾਲ ਭਰ ਪੰਜਵੇਂ ਘਰ ਵਿੱਚ ਮੌਜੂਦ ਰਹਿਣਗੇ, ਜੋ ਤੁਹਾਡੀ ਬੁੱਧੀ ਨੂੰ ਤਿੱਖਾ ਕਰੇਗਾ। ਜੋ ਵੀ ਤੁਸੀਂ ਸੋਚਦੇ ਹੋ, ਸਮਝਦੇ ਹੋ, ਪੜ੍ਹਦੇ ਹੋ ਜਾਂ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਜਲਦੀ ਹੀ ਤੁਹਾਡੇ ਦਿਮਾਗ ਵਿੱਚ ਚਲਾ ਜਾਏਗਾ। ਤੁਹਾਡੀ ਬੁੱਧੀ ਦਾ ਜਿਹੜਾ ਵਿਕਾਸ ਹੋਵੇਗਾ, ਤੁਹਾਡੀ ਯਾਦ ਸ਼ਕਤੀ ਵੀ ਤੇਜ਼ ਹੋਵੇਗੀ। ਤੁਸੀਂ ਸਭ ਤੋਂ ਔਖੀਆਂ ਚੁਣੌਤੀਆਂ ਨੂੰ ਹੱਲ ਕਰਨ ਦੇ ਯੋਗ ਹੋਵੋਗੇ, ਭਾਵੇਂ ਇਹ ਗਣਿਤ ਹੋਵੇ ਜਾਂ ਆਮ ਗਿਆਨ ਹੋਵੇ, ਕੋਈ ਵੀ ਸਬਜੈਕਟ ਹੋਵੇ, ਤੁਸੀਂ ਉਹਦੇ ਵਿੱਚ ਆਪਣੀ ਮੱਲ ਮਾਰ ਲਓਗੇ। ਇਸ ਨਾਲ ਤੁਹਾਨੂੰ ਆਪਣੇ ਵਿਸ਼ਿਆਂ ਵਿੱਚ ਤਰੱਕੀ ਕਰਨ ਦਾ ਮੌਕਾ ਵੀ ਮਿਲੇਗਾ। ਪਰ ਇਹ ਰਾਹੂ ਮਹਾਰਾਜ ਦੇ ਸਮੇਂ-ਸਮੇਂ ਤੁਹਾਡੇ ਧਿਆਨ ਭਟਕਾਉਂਦੇ ਰਹਿਣਗੇ ਅਤੇ ਇਸ ਕਾਰਨ ਤੁਹਾਨੂੰ ਪੜ੍ਹਾਈ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜੇਕਰ ਤੁਹਾਡਾ ਜਿਹੜਾ ਦਿਮਾਗ ਤੇਜ਼ ਹੈ ਤਾਂ ਵੀ ਇਹ ਕੰਮ ਵਿੱਚ ਨਹੀਂ ਆਏਗਾ, ਕਿਉਂਕਿ ਉਹਨੇ ਭਟਕਾ ਦੇਣਾ। ਇਕਸਾਰ ਅਤੇ ਅਨੁਸ਼ਾਸਿਤ ਤਰੀਕੇ ਨਾਲ ਸਿੱਖਿਆ ਜਿਹੜੀ ਹੈ ਕਮੀ ਦੇ ਕਾਰਨ ਤੁਹਾਡੀ ਸਮੇਂ-ਸਮੇਂ 'ਤੇ ਕੁਛ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਇਸ ਤੋਂ ਬਚਣ ਦੀ ਕੋਸ਼ਿਸ਼ ਕਰੋ। ਇਕਾਗਰ ਹੋ ਕੇ ਅਤੇ ਅਨੁਸ਼ਾਸਿਤ ਹੋ ਕੇ ਆਪਣਾ ਜਿਹੜਾ ਸਬਜੈਕਟ ਆ ਉਹਨਾਂ ਨੂੰ ਪੜ੍ਹਾਈ ਵੱਲ ਧਿਆਨ ਦਿਓ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ ਤਾਂ ਸਾਲ ਦੇ ਪਹਿਲੇ ਅੱਧ ਵਿੱਚ ਕਮਜ਼ੋਰ ਆ। ਲਗਾਤਾਰ ਮਿਹਨਤ ਕਰਨ ਨਾਲ ਵੀ ਤੁਸੀਂ ਆਉਣ ਵਾਲੇ ਸਮੇਂ ਅੱਧ ਜਿਹੇ 'ਚ ਜਿਹੜੇ ਨਤੀਜੇ ਆ ਉਹ ਪ੍ਰਾਪਤ ਕਰੋਗੇ।
ਗ੍ਰਹਿ ਦੀ ਸਥਿਤੀ ਕਮਜ਼ੋਰ ਕਮਜ਼ੋਰ ਲੱਗ ਰਹੀ ਹੈ ਪਹਿਲੇ ਹਾਫ 'ਚ, ਤੇ ਗ੍ਰਹਿ ਇਹ ਵੀ ਦਰਸਾਉਂਦੇ ਹਨ ਕਿ ਮਈ ਅਤੇ ਅਕਤੂਬਰ ਦੇ ਵਿਚਕਾਰ ਤੁਹਾਡੇ ਕੋਲ ਕਿਸੇ ਵੀ ਮੁਕਾਬਲੇ ਦੀ ਪ੍ਰੀਖਿਆ ਵਿੱਚ ਚੁਣੇ ਜਾਣ ਦੀ ਜਿਹੜੀ ਸੰਭਾਵਨਾ ਵੱਧ ਤੋਂ ਵੱਧ ਆ। ਜੇਕਰ ਤੁਸੀਂ ਉੱਚ ਸਿੱਖਿਆ ਲੈ ਰਹੇ ਹੋ ਤਾਂ ਇਹ ਸਾਲ ਤੁਹਾਡੇ ਲਈ ਚੰਗਾ ਰਹੇਗਾ। ਜੇਕਰ ਤੁਸੀਂ ਉੱਚ ਸਿੱਖਿਆ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦੇ ਲਈ ਬਹੁਤ ਯਤਨ ਕਰਨੇ ਪੈਣਗੇ। ਜਿਹੜੇ ਲੋਕ ਪੜ੍ਹਾਈ ਵਿੱਚ ਵਿਦੇਸ਼ ਜਾਣ ਦਾ ਸੁਪਨਾ ਦੇਖ ਰਹੇ ਆ, ਉਹਨਾਂ ਨੂੰ ਅਗਸਤ ਅਤੇ ਨਵੰਬਰ ਦੇ ਵਿਚਕਾਰ ਸਫਲਤਾ ਮਿਲ ਸਕਦੀ ਹੈ। ਹੁਣ ਗੱਲ ਕਰਾਂਗੇ ਆਪਾਂ ਸਕੋਰਪੀਓ ਰਾਸ਼ੀ ਦੇ ਵਿੱਤੀ ਕੁੰਡਲੀ ਦੀ। ਵਿੱਤੀ ਦੇ ਹਿਸਾਬ ਨਾਲ ਕੁੰਡਲੀ ਕਿਵੇਂ ਦੀ ਰਹੇਗੀ? ਸਕੋਰਪੀਓ ਰਾਸ਼ੀ 2024 ਦੇ ਮੁਤਾਬਿਕ ਇਹ ਸਾਲ ਵਿੱਤੀ ਤੌਰ 'ਤੇ ਚੰਗਾ ਰਹੇਗਾ। ਕੇਤੂ ਮਹਾਰਾਜ ਸਾਲ ਦੇ ਸਾਰੇ ਪਰ ਪੂਰਾ ਸਾਲ 11ਵੇਂ ਘਰ ਵਿੱਚ ਮੌਜੂਦ ਰਹਿਣਗੇ, ਜੋ ਤੁਹਾਨੂੰ ਆਰਥਿਕ ਸਥਿਰਤਾ ਪ੍ਰਦਾਨ ਕਰਨ ਵਿੱਚ ਬਹੁਤ ਮਦਦਗਾਰ ਹੋਣਗੇ। ਹਾਲਾਂਕਿ ਸਾਲ ਦੇ ਪਹਿਲੇ ਅੱਧ ਵਿੱਚ ਜੁਪੀਟਰ 6ਵੇਂ ਘਰ ਵਿੱਚ ਹੋਣ ਕਰਕੇ ਚੁਣੌਤੀਆਂ ਪੇਸ਼ ਕਰੇਗਾ। ਇਸ ਦੇ ਲਈ ਤੁਹਾਨੂੰ ਵਿੱਤੀ ਪ੍ਰਬੰਧਨ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਲ ਦੀ ਸ਼ੁਰੂਆਤ ਵਿੱਚ ਮੰਗਲ ਅਤੇ ਸੂਰਜ ਦੂਜੇ ਘਰ ਵਿੱਚ ਹੋਣ ਕਾਰਨ ਕੁਝ ਵਿੱਤੀ ਚੁਣੌਤੀਆਂ ਆਉਣਗੀਆਂ, ਪਰ ਤੁਸੀਂ ਉਹਨਾਂ ਚੁਣੌਤੀਆਂ ਨੂੰ ਬਾਈਪਾਸ ਕਰਕੇ ਹੌਲੀ-ਹੌਲੀ ਆਪਣੀ ਵਿੱਤੀ ਸਥਿਤੀ ਮਜ਼ਬੂਤ ਕਰੋਗੇ। ਜੁਪੀਟਰ ਸੱਤਵੇਂ ਘਰ ਵਿੱਚ ਪ੍ਰਵੇਸ਼ ਕਰੇਗਾ ਅਤੇ ਮਈ ਮਹੀਨੇ ਤੋਂ 11ਵੇਂ, ਪਹਿਲੇ ਅਤੇ ਤੀਜੇ ਘਰ ਵਿੱਚ ਨਜ਼ਰ ਰੱਖੇਗਾ, ਜੋ ਤੁਹਾਡੇ ਯਤਨਾਂ ਵਿੱਚ ਵਾਧਾ ਕਰੇਗਾ ਅਤੇ ਤੁਹਾਨੂੰ ਆਰਥਿਕ ਤੌਰ 'ਤੇ ਸਥਿਰ ਹੋਣ ਦਾ ਮੌਕਾ ਦੇ ਦੇਵੇਗਾ।